ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਬਹੁਤ ਜ਼ਰੂਰੀ ਗੱਲ ਕਰਨੀ ਆ। ਥੰਬਨੇਲ ਤੁਸੀਂ ਸਭ ਨੇ ਦੇਖ ਹੀ ਲਿਆ। ਅੱਜ ਤੋਂ ਕਾਫੀ ਦੇਰ ਪਹਿਲਾਂ ਮੈਂ ਇੱਕ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਰੀਲ ਅਪਲੋਡ ਕੀਤੀ ਸੀ YouTube ਦੇ ਉੱਤੇ। ਜਿਹੜੇ ਮੇਰੇ ਨਾਲ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੇ ਉਹ ਦੇਖੀ ਹੋਊਗੀ ਪੱਕਾ। ਉਸ ਰੀਲ ਦੇ ਵਿੱਚ ਸਾਈਂ ਜੀ ਸੰਗਤ ਦੇ ਨਾਲ ਬੈਠੇ ਨੇ ਬਾਹਰ ਚੇਅਰ ਦੇ ਉੱਤੇ ਤੇ ਬਾਟੀ ਦੇ ਵਿੱਚ ਉਹ ਚਾਹ ਪੀ ਰਹੇ ਨੇ। ਪਰ ਉਸ ਰੀਲ ਦੇ ਉੱਤੇ ਮੈਨੂੰ ਕਿਸੇ ਬਾਈ ਨੇ ਕਮੈਂਟ ਕੀਤਾ, ਕਿਉਂਕਿ ਕਈ ਲੋਕ ਇਦਾਂ ਦੇ ਨੇ ਜਿਹੜੇ ਫਕੀਰਾਂ ਨੂੰ ਨਹੀਂ ਮੰਨਦੇ, ਤਾਂ ਉਹਨਾਂ ਦਾ ਇਹੀ ਟਾਰਗੇਟ ਰਹਿੰਦਾ ਆ ਕਿ ਇਹਨਾਂ ਦੀ ਇਸ ਗੱਲ ਦੇ ਵਿੱਚ, ਇਹਨਾਂ ਦੀ ਇਸ ਵੀਡੀਓ ਦੇ ਵਿੱਚ ਕੋਈ ਨਾ ਕੋਈ ਕਮੀ ਲੱਭ ਲਈਏ। ਧੱਕੇ ਨਾਲ ਵੀ ਲੱਭ ਲੈਂਦੇ ਨੇ। ਸੋ ਹੁਣ ਉਸ ਵੀਡੀਓ ਦੇ ਵਿੱਚ ਕਿਸੇ ਨੇ ਕਮੈਂਟ ਕੀਤਾ, ਮੈਂ ਸਕਰੀਨ ਤੇ ਦਿਖਾ ਵੀ ਦਿੰਦਾ, ਕਿ ਕਹਿੰਦਾ, ਬਾਈ ਜੀ ਤੁਸੀਂ ਇਸ ਜ਼ਹਿਰ ਦਾ ਨਾਮ ਨਹੀਂ ਦੱਸਿਆ ਜੋ ਪੀ ਰਹੇ ਨੇ। ਐਦਾਂ ਦਾ ਕੋਈ ਕਮੈਂਟ ਬਾਈ ਨੇ ਕੀਤਾ। ਉਹਦਾ ਮਤਲਬ ਇਹ ਆ ਕਿ ਉਹ ਬੰਦਾ ਇਹ ਸੋਚ ਰਿਹਾ ਕਿ ਬਾਟੀ ਦੇ ਵਿੱਚ ਸਾਈਂ ਜੀ ਜੋ ਪੀ ਰਹੇ ਨੇ, ਉਹ ਜ਼ਹਿਰ ਪੀ ਰਹੇ ਨੇ ਕੋਈ। ਕਮਾਲ ਦੀ ਗੱਲ ਹੈ ਲੋਕਾਂ ਦੀ। ਮੈਂ ਇਸ ਗੱਲੋਂ ਹੈਰਾਨ ਹੁੰਨਾ ਕਿ ਯਾਰ ਜਾਂ ਤਾਂ ਤੁਸੀਂ ਪੀਰਾਂ ਫਕੀਰਾਂ ਨੂੰ ਨਹੀਂ ਮੰਨਦੇ ਤਾਂ ਤੁਸੀਂ ਇਸ ਵੀਡੀਓ ਦੇ ਉੱਤੇ ਆਓ ਹੀ ਨਾ ਕਿ ਨਹੀਂ ਯਾਰ ਅਸੀਂ ਨਹੀਂ ਮੰਨਦੇ, ਅਸੀਂ ਦੇਖਣੀ ਨਹੀਂ। ਦੇਖਣੀ ਵੀ ਆ, ਫਿਰ ਪੰਗੇ ਵੀ ਲੈਣੇ ਆ। ਚਲੋ ਪੰਗੇ ਲੈਂਦੇ ਨੇ ਤਾਂ ਸਰਕਾਰਾਂ ਉਹਨਾਂ ਦਾ ਹਿਸਾਬ ਕਿਤਾਬ ਆਪਣੇ ਪੂਰਾ ਕਰ ਦਿੰਦੀਆਂ ਨੇ, ਕੋਈ ਚੱਕਰ ਨਹੀਂ। ਪਰ ਜਿੰਨੇ ਆਪਾਂ ਸਾਈਂ ਜੀ ਨੂੰ ਮੰਨਣ ਵਾਲੇ ਆ, ਆਪਾਂ ਸਾਰੇ ਜਾਣਦੇ ਨੇ ਕਿ ਸਾਈਂ ਲਾਡੀ ਸ਼ਾਹ ਸਰਕਾਰ ਉਸ ਬਾਟੀ ਦੇ ਵਿੱਚ ਬਾਹਰ ਬੈਠੇ ਚਾਹ ਪੀ ਰਹੇ ਨੇ ਤੇ ਉਹ ਗੱਲ ਕਰਦੇ ਕਰਦੇ ਸ਼ਰਧਾ ਜੀ ਨੂੰ ਬਾਟੀ ਫੜਾਉਂਦੇ ਨੇ, ਤਾਂ ਸ਼ਰਧਾ ਜੀ ਕਹਿੰਦੇ ਨੇ ਕਿ ਹਜੇ ਹੈਗੀ ਆ। ਤੇ ਬਾਕੀ ਰਹੀ ਗੱਲ ਜ਼ਹਿਰ ਦੀ ਕਿ ਕਿਹੜਾ ਜ਼ਹਿਰ ਪੀ ਰਹੇ ਨੇ, ਉਹਦਾ ਨਾਮ ਦੱਸੋ। ਤਾਂ ਬਾਈ ਜੀ, ਸਾਈਂ ਲਾਡੀ ਸ਼ਾਹ ਸਰਕਾਰ ਨੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਦੇ ਜ਼ਹਿਰ ਪੀਤੇ ਨੇ। ਉਹਦਾ ਮਤਲਬ ਇਹ ਆ ਕਿ ਬਹੁਤ ਸਾਰੇ ਲੋਕਾਂ ਦਾ ਭਲਾ ਕੀਤਾ, ਕੋਈ ਬਿਮਾਰ ਆ ਉਹਨੂੰ ਠੀਕ ਕੀਤਾ, ਉਹ ਸਾਰਾ ਆਪਣੇ ਆਪ ਤੇ ਲਿਆ। ਸੋ ਮੇਰੀ ਇਹੀ ਬੇਨਤੀ ਹੈ ਕਿ ਜੇ ਤੁਹਾਨੂੰ ਨਹੀਂ ਪਸੰਦ ਸਾਡੀਆਂ ਵੀਡੀਓਜ਼ ਜਾਂ ਪੀਰਾਂ ਫਕੀਰਾਂ ਦੀਆਂ, ਤੁਸੀਂ ਦੇਖਿਆ ਹੀ ਨਾ ਕਰੋ, ਤੁਸੀਂ ਇਗਨੋਰ ਕਰ ਦਿਆ ਕਰੋ ਕਿ ਨਾ dev heer ਦੀ ਵੀਡੀਓ ਅਸੀਂ ਦੇਖਣੀ ਨਹੀਂ, ਕਿਉਂਕਿ ਮੈਨੂੰ ਕੋਈ ਫਰਕ ਨਹੀਂ ਪੈਣਾ, ਜਿਹੜੇ ਮੰਨਦੇ ਨੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਤੁਸੀਂ ਐਵੇਂ ਆਪਣਾ ਖੂਨ ਸਾੜੀ ਜਾਂਦੇ ਹੋ। ਸੋ ਜਿਹੜੇ ਜਿਹੜੇ ਸਾਈਂ ਜੀ ਨੂੰ ਪਿਆਰ ਕਰਨ ਵਾਲੇ ਨੇ, ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜੈ ਸਾਈਂ ਜੀ ਦੀ।